ਤੇਰੀ ਭੈਣ ਨੂੰ ਜਾਂ ਕਿਤੇ ਖੜਿਆ ਲੈਂਦਾ, ਕਿਤੇ ਤੋੜ ਲੈਂਦਾ।
ਆਪਾਂ ਫਿਰ ਇੱਧਰ ਦੀ ਚੱਲੀਏ ਬੁੱਟਰ ਬਾਈ ਦੀ ਹੁਣ।
ਹਾਂ ਹਾਂ, ਉੱਥੋਂ ਦੀ ਚੱਲਦੇ ਆ।
ਸਾਰੀ ਬਣਾ ਦੇਣੀ ਜੀਟੀ ਰੋਡ ਦੀ ਉਹ ਤੱਕ।
ਹਾਂ, ਪਤਾ ਨਹੀਂ ਬਣਾਈ ਚੱਲ।
ਤਾਂ ਬਹੁਤ ਰਾਹ ਚੌੜੇ ਬਣ ਗਏ ਹੁਣ, ਅੱਗੇ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ ਹੈ ਕਿ ਨਹੀਂ?
ਹਾਂ।
ਅੱਗੇ ਦੇਖ ਲਾ ਸਿੰਗਲ ਦੀਆਂ ਸੜਕਾਂ ਹੋਣੀਆਂ।
ਹੂੰ, ਵੇ ਕਿੰਨੀ ਟੌਪ ਦੀ ਸੜਕ ਆ।
ਹਾਂ, ਯਾਰਾ ਨਾ ਕੋਈ ਉਖਲੀ ਨਾ ਅੱਖ।
ਹੂੰ ਹੂੰ ਹੂੰ।
ਮਿੰਟੋ ਮਿੰਟ ਹੀ ਬੰਦਾ ਭੈਣਾ ਕਿਤੇ ਦੀ ਕਿਤੇ ਜਾਂਦਾ।
ਕਿਤੇ ਦੀ ਕਿਤੇ ਜਾਂਦਾ।
ਹੈਂ? ਅੱਗੇ ਦੇਖ ਲਾ, ਇਹ ਸਿੰਗਲ ਇੱਕ ਸਿੰਗਲ ਜੀ ਸੜਕ ਹੁੰਦੀ ਸੀ, ਹੁਣ ਇਹ ਤੇ ਤਿੰਨ ਲੰਘਾ ਲਾ ਭਾਵੇਂ ਗੱਡੀ।
ਹਾਂ।
ਹੂੰ। ਫਰਕ ਤਾਂ ਪੈਂਦਾ।
ਬਹੁਤ ਬਹੁਤ।
ਹੂੰ ਹੂੰ ਟੈਕਨੋਲੋਜੀ ਬਹੁਤ ਵੱਧ ਗਈ ਅੱਗੇ ਨਾਲ। ਆਪਾਂ ਇੱਧਰ ਥੱਲੇ ਦੀ ਲੰਘੀ ਹੈ।
ਹੂੰ।
ਚੱਲ ਫਿਰ। ਤੂੰ ਮੋਗੇ ਮੋਗੇ ਨੂੰ ਗਿਆ ਨਾ ਚਾਚਾ?
ਠੀਕ ਆ।
ਮੈਂ ਮੈਨੂੰ ਫੋਨ ਕਰ ਲਈ, ਮੈਂ ਤੈਨੂੰ ਦੱਸ ਦੂੰ ਕਿੱਥੋਂ ਮਿਲਣਾ ਉਹ।
ਚੰਗਾ।
ਠੀਕ ਆ, ਉੱਥੋਂ ਬਣਿਆ ਬਣਾਇਆ ਹੀ ਲੈ ਆਈ।
ਠੀਕ ਆ, ਠੀਕ ਆ, ਠੀਕ ਆ।
ਵੱਧ ਤੋਂ ਵੱਧ ਹਜ਼ਾਰ ਖੰਡ ਦਾ ਹੋਊਗਾ।
ਆਹੋ।
ਹੂੰ।
ਗਧਾ ਜਾਂਦਾ,
ਹੂੰ
ਗਧਾ ਗਧਾ ਨਹੀਂ ਦੂਜਾ ਉਹ ਭੈਣ ਆਹ ਮੋਟਰਸਾਈਕਲ ਵਾਲਾ ਬੇਅੰਤ, ਉਹਨੂੰ ਵੀ ਭੈਣ ਨੇ ਗਧਾ ਕਹਿੰਦੇ ਆ।
ਇਹ ਪੂਰਾ ਸੀ ਸਾਥੀ ਜਾਂ ਦੂਜਾ ਨਹੀਂ। ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਹਾਂ, ਜਿਹਦੀ ਅੱਡੇ 'ਚ ਦੁਕਾਨ ਆ,
ਹੂੰ।
ਘਰ ਦੇ ਸਾਰੇ ਇਹਨੂੰ ਗਧਾ ਕਹਿੰਦੇ ਆ।
ਅੱਛਾ।
ਹਾਂ,
ਹੂੰ।
ਚੱਲ ਲੈ ਉਹਨੇ ਕਿਹਾ ਕੀ ਕਰਦੇ ਜਾਂਦੇ।
ਇਹ ਤਾਂ ਜਗਰਾਵਾਂ ਨੂੰ ਵੀ ਜਾਈਏ, ਦੋਨੇ ਜੀ ਜਾਈਏ, ਦੋਨਾਂ ਮੋਬਾਈਲਾਂ ਤੇ ਹੀ ਬਣਾ ਦਈਦੀ ਆ, ਤੁਰੇ ਜਾਂਦੇ।
ਅੱਛਾ,
ਇਹਦੀ ਯਾਰ ਕਾਹਦੀ ਚੱਕ ਆ? ਮੈਂ ਤਾਂ ਨਹੀਂ ਜਾਂਦਾ, ਇਹਦਾ ਭਾਈ ਵਾਲੇ ਵੀ ਮੈਂ ਤਾਂ ਬੈਠਾ ਬਣਾਈ ਜਾਂਦਾ ਹੁੰਦਾ।
ਆ ਨਹੀਂ ਇਹਦਾ ਗੱਲ ਠੀਕ ਆ।
ਹਾਂ, ਹੁਣ ਮੈਨੂੰ ਪਤਾ ਲੱਗੇ ਪੰਦਰਾਂ ਵੀਹ ਮਿੰਟਾਂ ਦੀ ਆਹ ਬਣਾਇਆ ਕਰਾਂਗੇ ਗੱਲਾਂ ਬਾਤਾਂ ਵਾਲੀ, ਵੀ ਆ ਪੁਰਾਣੀਆਂ ਗੱਲਾਂ ਹੋਰ, ਜਿਵੇਂ ਕਬੱਡੀ ਖੇਡਦੇ ਰਹੇ ਆ, ਫਲਾਨਾ ਕਰ ਹਾਕੀ ਖੇਡੇ, ਇਹ ਮੇਰੀਆਂ ਸਾਰੀਆਂ ਹੀ ਪਾਈਆਂ ਵਿੱਚ।
ਹਾਂ, ਨਹੀਂ ਥੋੜੀ ਵੱਡੀ ਬਣਾ ਲਿਆ ਕਰ। ਹਾਂ ਹਾਂ, ਵੱਡੀ ਬਣਾ। ਹੂੰ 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 ਹੂੰ।
ਮੇਰਾ ਤਾਂ ਉਹ ਕਹਿੰਦੇ ਪੰਜ ਸੌ ਸਬਸਕ੍ਰਾਈਬ ਵੀ ਚੱਲ ਜੂਗਾ ਤੇਰਾ ਵੀ ਤੇਰੇ, ਪਰ ਮੈਂ ਆਹ ਮਿੰਟ ਘੰਟੇ ਘੱਟ ਆ।
ਓਏ ਘੰਟੇ ਘੱਟ ਆ ਤਾਂ ਸਕ੍ਰੈਪ ਸਕ੍ਰੈਪ ਤਾਂ ਹੁਣ ਮੰਨ ਲਾ ਪੰਦਰਾਂ ਸੌ ਸੀ, ਸਮਝ ਗਿਆ?
ਹੂੰ ਹੂੰ। ਹਾਂ ਹਾਂ, ਵਾਧੀ ਸੀ ਆਹੋ।
ਤੇਰੇ ਤਾਂ ਵੱਧ ਹੀ ਸੀਗੇ। ਹਾਂ, ਉਹਦਾ ਕੋਈ ਚੱਕਰ ਹੀ ਨਹੀਂ, ਤੇਰਾ ਇੱਕ ਸਟੈਪ ਘਟ ਗਿਆ।
ਹੂੰ।
ਤੈਨੂੰ ਮੈਂ ਉਦਾਂ ਹੀ ਦੱਸਿਆ ਸੀ, ਮੈਂ ਕਿਹਾ ਐਂ ਕਰਕੇ ਇਹ ਇੰਨੇ ਕੁ ਤਾਂ ਚਾਹੀਦਾ ਹੀ ਆ ਬਈ।
ਹਾਂ।
ਹੂੰ, ਤੇ ਇੰਨੇ ਚਾਹੀਦਾ।
ਹੂੰ। ਨਹੀਂ, ਚਾਰ ਹਜ਼ਾਰ ਘੰਟਾ ਪਤਾ ਨਾ ਪਹਿਲਾਂ ਆਪਾਂ ਲਾਤੇ ਕਿ ਨਹੀਂ, ਮਿੰਟ ਹੀ ਚੱਲਦੇ ਆ, ਘੰਟੇ ਚੱਲਦੇ ਆ ਆਹੋ।
ਹਾਂ, ਨਹੀਂ ਨਹੀਂ ਮਿੰਟ ਨਹੀਂ, ਘੰਟਾ ਘੰਟਾ ਯਾਰ ਯਾਰ ਘੰਟਾ ਉੱਥੇ ਲਿਖਿਆ ਵੀ ਆਉਂਦਾ।
ਹਾਂ।
ਹੂੰ, ਲਿਖਿਆ ਵੀ ਆਉਂਦਾ। ਆਈਆਂ ਨਾ ਘੰਟੇ ਨਹੀਂ ਸਾਲਾ ਉਹ ਜਿਹੜੇ ਪੂਰੇ ਹੁੰਦੇ ਸਕ੍ਰੇਬਰ ਤਾਂ ਯਾਰ ਬੰਦਾ ਹੁਣ ਮੰਨ ਲਾ ਤੂੰ ਮੈਨੂੰ ਜਾਣਦਾ, ਮੈਂ ਤੈਨੂੰ ਜਾਣਦਾ, ਦਸਾਂ ਜਣਿਆਂ ਨੂੰ ਹੋਰ ਜਾਣਦਾ, ਸਾਰੇ ਕਰ ਦਿੰਦੇ ਇੱਕ ਦੂਜੇ ਨੂੰ।
ਹੂੰ। ਹਾਂ। ਹੂੰ, ਕਰ ਦਿੰਦੇ ਆ ਆਹੋ।
ਉਹ ਰੌਲਾ ਤਾਂ ਹੁਣ ਜੇ ਆਪਾਂ ਮਟੀਰੀਅਲ ਤੇ ਪਾਵਾਂਗੇ ਫੇਰ ਹੀ ਅਗਲਾ ਦੇਖੂ, ਫੇਰ ਹੀ ਅਗਲਾ ਦੇਖੂਗਾ, ਫੇਰ ਹੀ ਉਹਦਾ ਘੰਟੇ ਹੋਣੇ।
ਹਾਂ, ਜੇ ਕੋਈ ਬਣ ਗਿਆ ਤਾਂ ਮੈਂ ਤੈਨੂੰ ਪਾ ਦਿਆ ਕਰੂੰ, ਮੂਵੀ ਤੂੰ ਮੈਨੂੰ ਪਾ ਦਿਆ ਕਰ।
ਹਾਂ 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 ਹਾਂ, ਨਹੀਂ ਨਹੀਂ, ਜ਼ਰੂਰ ਜ਼ਰੂਰ ਜ਼ਰੂਰ, ਬਿਲਕੁਲ।
ਤੇ ਜੇ ਮੇਰੇ ਵਾਲੇ ਇੱਧਰ ਚਾੜਦੀ ਤੂੰ ਉੱਧਰ ਚਾੜਦੀ, ਵਧੀਆ ਬਣਾਵੇ ਯਾਰ, ਗਾਲ ਤੋਂ ਉੱਪਰ ਨਾ ਕੱਢੇ ਇੱਕ ਵਿੱਚ ਇੱਕ ਕਿਸੇ ਨਾ ਕੋਈ ਮੰਦਾ ਨਾ ਕੋਈ ਗਾਲ ਗੂਲ ਨਾ ਗਲਤ ਨਾ ਹੋਵੇ।
ਹਾਂ, ਨਾ ਨਾ ਨਾ, ਹਾਂ ਗਲਤ ਨਾ ਬੋਲੇ, ਬਾਹ ਆਈ ਹੁੰਦਾ ਉਹ ਫਿਰ ਉਹ ਯਾਰ ਕਿਸੇ ਨੇ ਧੀ ਭੈਣ ਦੇਖਦਾ ਅਗਲਾ ਮੁੜ ਕੇ ਨਾ।
ਹੂੰ। ਤੇ ਹੋਰ ਦੇਖ।
ਕਈ ਵਾਰੀ ਹੁਣ ਆਪਾਂ ਸਹਿ ਸੁਭਾਅ ਅਗਲਾ ਦੇਖੀ ਜਾਂਦਾ, ਉਹਦੇ ਚ ਕੋਈ ਗੱਲ ਉਹੋ ਜਿਹੀ ਆ ਗਈ, ਉਹ ਨਾ ਬੰਦਾ ਬੰਦਾ ਬੰਦ ਕਰਨ ਜੋ ਹਨਾ।
ਹੂੰ। ਗਾਲਾਂ ਹੀ ਕੱਢਦਾ ਅਗਲਾ, ਕਹਿੰਦਾ ਭੈਣ ਇਹਦਾ ਕੀ ਗੰਦ ਪਾਇਆ।
ਹਾਂ ਹਾਂ ਹਾਂ, ਤਾਂ ਕਰਕੇ ਚੰਗਾ ਨਹੀਂ ਲੱਗਦਾ।
ਨਹੀਂ ਨਹੀਂ, ਅਸੀਂ ਤਾਂ ਧਾਰਮਿਕ ਹੀ ਵੀਡੀਓ ਪੈਂਦੇ ਨੇ, ਮਿਲੇ ਨਾ ਮਿਲੇ ਕੋ ਵੀ ਪਾਉਣੀਆਂ ਧਾਰਮਿਕ ਹੀ ਹੋਈ ਆ।
ਹੂੰ, ਨਹੀਂ ਨਹੀਂ ਚਾਹੀਦਾ ਨਹੀਂ।
ਸਬਸਕ੍ਰਾਈਬ ਤਾਂ ਆਪਣੇ ਸੁੱਖ ਨਾਲ ਬਹੁਤ ਹੋਇਆ, ਚੱਲ ਕੋਈ ਨਹੀਂ, ਟਾਈਮ ਵੀ ਹੋ ਜਾਊਗਾ ਪੂਰਾ, ਹੋਰ ਦੋ ਮਹੀਨਿਆਂ ਨੂੰ ਹੋ ਜਾਊ।
ਹੂੰ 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 ਹੋਰ ਜੂ, ਹਾਂ ਹੋਰ ਹੋ ਜੂ, ਰੋਕੇ ਹੋ ਜੂ। ਨਾਲੇ ਹੁਣ ਪਤਾ ਲੱਗ ਗਿਆ।
ਇਹ ਪਤਾ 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 ਕਿੱਥੋਂ ਚੱਲ ਮੈਂ ਕੋਈ ਨਹੀਂ ਤੈਨੂੰ ਜਦੋਂ ਮਹੀਨੇ ਡੇਢ ਮਹੀਨੇ ਤਾਈਂ ਆਪਾਂ ਤੈਨੂੰ ਮੈਂ ਦਿਖਾ ਦਊਂ।
ਹਾਂ, ਦੱਸ ਦੇਣਾ ਤੈਨੂੰ ਮੈਂ। ਹਾਂ, ਕੋਈ ਨਾ, ਆਪਾਂ ਫੇਰ ਦੇਖ ਲਾਂਗੇ।
ਆਹੋ ਆਹੋ।
ਉੱਥੇ ਆਉਂਦਾ ਵੀ ਆ, ਕੋਈ ਨਾ ਦੇਖ ਲਾਂਗੇ ਆਪਾਂ, ਕੋਈ ਨਾ ਟੈਨਸ਼ਨ ਨਾ ਲੈ। ਤੂੰ ਬਾਹੇ ਵੱਡੀਆਂ ਕਰਕੇ ਚਾੜ ਦਿਆ ਕਰ, ਦਸ ਦਸ ਪੰਦਰਾਂ ਪੰਦਰਾਂ ਮਿੰਟ ਦੀਆਂ।
ਹੂੰ। ਮਿੰਟ ਦੀਆਂ ਆਹੋ।
ਹਾਂ, ਆਹ ਹੁਣ ਆਹ ਤਾਂ ਕਈਆਂ ਦੇ ਤਾਂ ਭੈਣ ਨੇ ਦਰਖਤ ਵੀ ਬਹੁਤ ਲੱਗੇ ਚਾਚਾ, ਹੈ ਕਿੰਨਾ ਸੋਹਣੀ ਲੱਗਦੀ ਹਰਿਆਲੀ ਹੈ ਨਾ।
ਬਹੁਤ ਬਹੁਤ ਦੇਖ ਲੈ ਕਿੰਨੇ ਦਰਖਤ ਆ। ਹੂੰ, ਇਹ ਵੀ ਇਹ ਮੂਵੀ ਤਾਂ ਮੂਵੀ ਤਾਂ ਉਦੋਂ ਵੀ ਵਧੀਆ ਲੱਗਦੀ ਆ ਇਹ।
ਕਈ ਕਈਆਂ ਦੇ ਹੁਣ ਆਈ ਨਹੀਂ। ਹਾਂ, ਮੂੰਹ ਵੀ ਬਹੁਤ ਸੋਹਣੀ ਆਉਂਦੀ ਇਹਨਾਂ ਦੀ ਦਰਖਤਾਂ ਦੀ।
ਹੂੰ, ਸੀਨਰੀ ਜੀ ਆ।
ਤੇ ਐ ਤੈਨੂੰ ਦੇਖ ਕੇ ਨਾ ਜਿੱਥੇ- ਜਿੱਥੇ ਹਰਿਆਲੀ ਹੋਊਗੀ ਇੰਨੀ ਸੋਹਣੀ ਲੱਗਦੀ ਹੈ ਨਾ, ਤੇ ਤੈਨੂੰ ਜੱਜਮੈਂਟ ਨਹੀਂ ਹੋਣੀ ਕਿ ਰਾਹ ਉਹ ਆ ਬਾਅਦ ਚ।
ਹੂੰ, ਬਹੁਤ ਜ਼ਿਆਦਾ। ਉਹ ਕਿਹੜਾ ਕਿਹੜਾ ਰਾਹ ਵਾ।
ਹਾਂ ਹਾਂ, ਇੰਨੀ ਸੋਹਣੀ, ਹਾਂ ਕਿੰਨਾ ਸੋਹਣਾ ਦਰਸ਼ਨ ਆਉਂਦਾ।
ਆ ਜਾ ਦੇਖ ਕਿੰਨੀ ਸੋਹਣੀ ਹੋਣ ਲੱਗੂ। ਹੂੰ,
ਤੇ ਕਈਆਂ ਦੇ ਤਾਂ ਜਮਾਂ ਹੀ ਹੈ ਨਹੀਂ ਦਰਖਤ। ਆਹ ਹੁਣ ਦੇਖ ਲੈ ਭੈਣ ਕਿੰਨੇ ਸੋਹਣੇ ਲੱਗਦੇ ਆ ਨਾ।
ਕਿੰਨੇ ਸੋਹਣੇ ਲੱਗਦੇ ਆ। ਦਰਖਤ ਹੁਣ ਬਹੁਤ ਲੱਗੇ ਦੁਬਾਰਾ ਫੇਰ।
ਹੂੰ ਹੂੰ ਹੁਣ ਲੋਕਾਂ ਦੀ ਇੱਧਰ ਹੋ ਗਈ ਨਿਗਾਹ।
ਹੂੰ, ਜਿੱਧਰ ਨਿਗਾਹ ਹੋ ਗਈ ਆ।
ਹਾਂ, ਅੱਗੇ ਲੋਕ ਪੱਟਣ ਵਾਲੇ ਪਾਸੇ ਨੂੰ ਤੁਰ ਪਏ ਸੀ।
ਅਗਰ ਯਾਰ ਆਪਾਂ ਬੇਰੀਆਂ ਤੋਂ ਬੇਰ ਖਾਂਦੇ ਰਹੇ ਆ ਪਹਿਲੀਆਂ ਭੈਣਾਂ ਤੇ ਤੇ ਹੋਰ ਖੇਤਾਂ 'ਚ ਕੋਈ ਪੱਟਦਾ ਹੀ ਨਹੀਂ ਸੀ, ਜਿੱਥੇ ਟਾਹਲੀ ਖੜੀ ਆ ਟਾਹਲੀ।
ਹੂੰ ਹਾਂ, ਪਹਿਲਾਂ ਪਹਿਲਾਂ ਤਾਂ ਚਾਚਾ ਦਰਖਤ ਹੁੰਦੇ ਹੀ ਬਹੁਤ ਸੀ। ਹਾਂ, ਨਾ ਨਾ, ਆ ਆਮ ਲੋਕੀ ਲਾਉਂਦੇ ਲੂੰਦੇ ਵੀ ਰਹਿੰਦੇ ਸੀ।
ਹੂੰ,
ਹੁਣ ਤਾਂ ਲਾਉਣ ਵਾਲੇ ਪਾਸੇ ਤਾਂ ਧਿਆਨ ਨਹੀਂ ਸੀ, ਪੱਟਣ ਵਾਲੇ ਪਾਸੇ ਹੀ ਹੋ ਗਿਆ।
ਤੇ ਪੱਟਣ ਵਾਲੇ ਪਾਸੇ ਅਗਲਾ ਡਿੱਕਾ ਡਾਉਂਦੀ ਯਾਰ ਵਿਚਾਲੇ ਪੱਟ ਪਰੇ।
ਹੂੰ ਹੂੰ ਇੱਕ ਘਰਾਂ 'ਚ ਵੀ ਹੁਣ ਹੈ ਨਹੀਂ ਦਰਖਤ, ਬੁੜੀਆਂ ਨਾ ਪੱਟੀ ਜਾਂਦੀਆਂ, ਜੇ ਕੋਈ ਹੁੰਦਾ ਗਾ ਪੱਤੇ ਖਿੱਲਰਦੇ ਆ, ਵੱਢੋ ਇਹਨੂੰ।
ਹੂੰ, ਹਾਂ, ਤੇ ਹੋਰ।
ਹੈਂ, ਐਂ ਤਾਂ ਸੋਚਦੇ ਨਹੀਂ ਕਿ ਹੈਨਾ ਕਿ ਦਰਖਤ ਤਾਂ ਘਰੇ ਚੰਗਾ ਹੁੰਦਾ, ਆਕਸੀਜਨ ਦਿੰਦਾ।
ਹੂੰ, ਨਾ ਨਾ,
ਹੂੰ ਨਾਲੇ ਸੌ ਹੋਊਗਾ, ਗਰਮੀਆਂ 'ਚ ਬੰਦਾ ਛਾਵੇਂ ਬਹਿੰਦਾ। ਹੈਂ,
ਤੇ ਹੋਰ।
ਉਹ ਪੜ ਪੜ ਸਿੱਟੀ ਜਾਂਦੇ ਆ ਰੀਸੋ ਰੀਸ ਇੱਕ ਦੂਜੇ ਨੂੰ ਦੇਖ ਦੇਖ।
ਹਾਂ,
ਹੈਂ, ਐਰਕੀ ਹੁਣ ਬਹੁਤ ਲਾਏ, ਹਰੇਕ ਪਿੰਡ ਵਾਲਿਆਂ ਨੇ ਲਾਏ ਆ ਆਪਦੇ ਆਪਦੇ ਰਾਹਾਂ ਤੇ।
ਹੂੰ,
ਹੂੰ, ਕਿਸੇ ਨੇ ਦੋ ਸੌ ਬੂਟਾ, ਕਿਸੇ ਨੇ ਤਿੰਨ ਸੌ ਬੂਟਾ। ਆਹ ਰਾਹ ਤੇ ਤਾਂ ਫੁੱਲ ਹੀ ਲੱਗੇ ਹੋਏ ਆ।
ਫੁੱਲ ਹੀ ਦਰਖਤ ਆ ਬਹੁਤ।
ਹਾਂ, ਫੁੱਲ ਆ ਪੂਰੇ। ਆਹ ਤਾਂ ਇੱਕ ਫਰੇਮ ਜਿਹਾ ਇੱਥੇ ਨਾ ਜਦੋਂ ਜਾਂਦਾ ਹੁੰਨਾ ਆ ਕਹਿੰਦੇ ਜੀ ਵੀ ਲਵਾ ਲਾ।
ਹੂੰ, ਆਹੋ, ਇੱਥੇ ਟੰਗ ਦੇਵੇ।
ਹਾਂ ਹਾਂ, ਉਹ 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 ਗੱਡੀ ਦੇ ਵਿੱਚ ਇੱਕ ਊਂ ਹੀ ਲੱਗ ਜਾਂਦਾ ਹੈ ਨਾ, ਉਹ ਐ ਉਹਦੇ 'ਚ ਟੰਗ ਦਿਆ ਕਰ ਐ ਐ ਬਸ ਤਰ ਲੱਗਿਆ ਕਿ ਲਾ ਤਾ।
ਠੀਕ ਹੈ, ਇਹ ਵੀ ਕਰਦੇ ਆ ਗੱਲ। ਆਹੋ। ਹੂੰ, ਹਾਂ, ਉਹਦੇ ਚ ਟੰਗ ਦੇਵੇ। ਆਹੋ। ਹੂੰ, ਨਹੀਂ ਮੈਂ ਬਣਾ ਲੈਣੇ ਆ, ਮੈਂ ਮਿਸਤਰੀ ਤੋਂ ਹੀ ਬਣਾ ਲੈਣੇ ਆ, ਦੇਸੀ ਕੋਈ।
ਹਾਂ ਤੇ ਹਾਂ, ਜਾਂ ਦੇਸੀ ਬਣਾ ਲਾ, ਤੇ ਨਹੀਂ ਤਾਂ ਆ- ਆ- ਗੱਡੀ ਵਾਲਾ ਵੀ ਚਾਚਾ ਉਹ ਲਾ ਦਿੰਦੇ ਆ ਸ਼ਹਿਰ ਵਾਲੇ।
ਹੂੰ, ਇਹਦੇ ਜਿਹੜਾ ਫਰੇਮ ਆ ਤੇ ਲੋਹੇ ਦਾ ਸਰੀਏ ਦਾ ਬਣਾ ਕੇ ਤੇ ਉੱਤੇ ਨਟ ਫਿੱਟ ਇਹਦੇ ਵਿੱਚ ਫਿੱਟ ਆਉਂਦਾ ਹੈ, ਉਹ ਨਟ ਵਿੱਚ ਉੱਤੇ ਲਾ ਕੇ ਵੈਲਡ ਕਰਾ ਦੇਣਾ, ਉਹ ਨਟ ਤੇ ਕੱਸ ਦੇਵੇ।
ਹਾਂ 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 ਹਾਂ, ਉਹ ਆਈ ਲੱਗਿਆ ਹੋਵੇ, ਬਾਅਦ ਚ ਉੱਤਰ ਲੱਗਿਆ ਉਹ ਲਾ ਲਵੇ ਲੱਗਣ।
ਆ ਲਾ ਲਵੇ ਆ ਇਹਦਾ ਫਿੱਟ ਕਰਕੇ ਛੱਡ ਦੇ।
ਹਾਂ, ਆਪੇ ਬਣੀ ਜਾਊ ਰਾਹ ਦੀ।
ਹੂੰ, ਤੇ ਹੋਰ
ਹੈ ਕੀ ਕਹਿੰਦਾ, ਉੱਥੇ ਜਦੋਂ ਪਿੰਡੋਂ ਤੁਰੇ ਉਦੋਂ ਲਾਤਾ, ਜਦੋਂ ਖੇਤ ਖੂਤ ਨੂੰ ਵੀ ਜਾਂਦਾ ਉਦੋਂ ਹਨਾ ਗੱਡੀ ਤੇ ਉਦੋਂ ਨੱਪਤੀ ਕੇਰਾਂ ਤੁਰਨ ਲੱਗੇ ਨੇ।
ਲਾਤਾ। ਹੂੰ, ਬਾਹਰ ਤਾਂ ਬਹੁਤ ਤੁਰਿਆ ਜਾਂਦਾ, ਬਹੁਤ ਬਣਾਈ ਜਾਂਦਾ ਬਹੁਤ।
ਹੂੰ ਹੂੰ
ਸਾਡੇ ਭਾਈ ਵਾਲੇ ਦੀਆਂ ਕਮਾਦ, ਸਾਡੇ ਖੇਤ ਵਾਲ ਕਮਾਦ ਕਮੂਦ ਆ, ਬੇਲਾਂ ਲੱਗੀਆਂ, ਮਿਰਚਾਂ ਮੁਰਚਾਂ ਸਭ ਚੀਜ਼ਾਂ ਦੀਆਂ ਬਣਾ ਦਿਆ ਕਰਾਂਗੇ ਹੁਣ।
ਹੂੰ ਹਾਂ
ਹੁਣ ਪਤਾ ਲੱਗ ਗਿਆ ਵੀ ਹੁਣ ਵੱਡੀ ਪਾ ਜਾਣ ਪੰਦਰਾਂ ਕੁ ਮਿੰਟ ਦੀ ਤਾਂ ਪਾਵੇ, ਪੰਦਰਾਂ ਪੰਦਰਾਂ ਮਿੰਟ ਦੀਆਂ ਚਾਰ ਪਾ ਦੀਆਂ, ਘੰਟੇ ਦੀ ਹੋ ਗਈ।
ਹਾਂ ਹਾਂ, ਨਾਲ ਤੈਨੂੰ ਹੁਣ ਦੱਸਤਾ ਕਿ ਲਿਖ ਦਿਆ ਕਰ, ਡਿਟੇਲ ਜੀ ਮਾੜੀ ਜਿਹੀ ਲਿਖ ਦਿਆ ਕਰ, ਤਰੀਕ ਤਰੂਕ ਪਾ ਦਿਆ ਕਰ, ਹਨਾ।
ਹਾਂ। ਹੂੰ। ਬਾ ਹੁਣ ਮੈਨੂੰ ਉੱਥੇ ਮਾੜਾ ਜਿਹਾ ਸਮਝਾ ਦੀ ਵੀ ਤੇ ਦੂਜਾ ਵੀ ਲਿਖਣਾ ਕਿਵੇਂ ਆ, ਵੀ ਕੀ ਚੀਜ਼ ਆ ਗਈ ਤੇ ਉੱਥੋਂ ਆਇਆ ਕਰਨਾ।
ਹਾਂ ਹਾਂ, ਸਮਝਾ ਦੇਣਾ ਤੈਨੂੰ ਮੈਂ। ਕੋਈ ਨਾ ਕੋਈ ਨਾ, ਦੱਸ ਦਿੰਦਾ ਉੱਥੇ। ਆਪਣੇ ਤਾਂ ਇੱਥੇ ਰੇਂਜ ਫੁੱਲ ਆ ਪਿੰਡ, ਉੱਥੇ ਘੱਟ ਸੀ।
ਆ
ਤੈਨੂੰ ਉੱਥੇ ਘਰ ਕੋਲੇ ਉੱਤਰ ਲੱਗਿਆ ਤੈਨੂੰ ਦੱਸ ਦਿੰਦਾ।
ਆਹੋ ਆਹੋ। ਦਰਖਤਾਂ ਦੀ ਕਿੰਨੀ ਸੋਹਣੀ ਸਿਨਰੀ ਆ ਯਾਰ।
ਮੈਂ ਕਿਹਾ ਪੂਰੀ ਐ ਹਰੇ ਕਚਾਰ ਕਚਾਰ ਆ ਸਾਉਣ ਕਰਕੇ ਹੈਂ।
ਹੂੰ। ਤੇਰੇ ਤਾਂ ਸਬਸਕ੍ਰਾਈਬਰ ਪੂਰੇ ਆ ਭੈਣ ਨੇ, ਸਾਰਾ ਕੁਝ ਪੂਰਾ ਤੇਰਾ। ਤੂੰ ਤਾਂ ਆਹ ਚੀਜ਼ਾਂ ਹੀ ਤੇਰੀਆਂ ਤਾਂ ਪਾਉਣ ਵਾਲੀਆਂ ਇਹਦੀਆਂ।
ਮੇਰਾ ਤਾਂ ਸਾਰਾ ਕੁਛ ਪੂਰਾ, ਮੈਂ ਮੇਰਾ ਤਾਂ ਹਾਂ ਮੈਂ ਤਾਂ ਮੈਂ ਤੈਨੂੰ ਦੱਸ।
ਜਾਂਦਾ ਜੁੰਦਾ ਰੋਜ਼ ਇਧਰ ਭੈਣੇ ਸਾਈਕਲ ਤੇ ਉੱਡ ਗਿਆ, ਸਕੂਟਰ ਤੇ ਉੱਡ ਗਿਆ ਮੈਂ ਇਧਰ।